ਭੈਣ ਭਰਾਵਾਂ ਦੇ ਪਵਿੱਤਰ ਰਿਸ਼ਤੇ ਨੂੰ ਦਰਸਾਉਂਦਾ ਰੱਖੜੀ ਦਾ ਤਿਉਹਾਰ ਕੱਲ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਵੇਗਾ ਤੇ ਇਸੇ ਹੀ ਕੜੀ ਦੇ ਤਹਿਤ ਦੱਸ ਦਈਏ, ਪੰਡਿਤ ਜੀ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਉਹਨਾਂ ਕੋਲ ਕਿ ਕਿਸ ਸਮੇਂ ਅਸੀਂ ਰੱਖੜੀ ਬੰਨ੍ਹ ਸਕਦੇ ਹਾਂ, ਕੀ ਸ਼ੁਭ ਮਹੂਰਤ ਹੋਵੇਗਾ ਤੇ ਕੀ ਕੁਝ ਧਿਆਨ ਰੱਖਣਾ ਹੈ, ਕਿਹੜੀਆਂ ਗੱਲਾਂ ਨੇ ਜਿਹੜੀਆਂ ਖਾਸ ਕਰਕੇ ਭੈਣਾਂ ਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ। ਰੱਖੜੀ ਭਾਰਤ ਦਾ ਇੱਕ ਪ੍ਰਮੁੱਖ ਤਿਉਹਾਰ ਹੈ, ਜੋ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਅਤੇ ਪਿਆਰ ਦਾ ਪ੍ਰਤੀਕ ਹੈ ਤੇ ਜੋਤਿਸ਼ ਅਨੁਸਾਰ ਹਰ ਤਿਉਹਾਰ ਨੂੰ ਮਨਾਉਣ ਅਤੇ ਤਿਉਹਾਰ ਤੇ ਕੀਤੀ ਜਾਣ ਵਾਲੀ ਪੂਜਾ ਦਾ ਇੱਕ ਵਿਸ਼ੇਸ਼ ਸ਼ੁਭ ਮਹੂਰਤ ਵੀ ਜਿਹੜਾ ਹੈ ਉਹ ਹੁੰਦਾ ਹੈ। ਪਿਛਲੇ ਸਾਲ ਭਦਰਾ ਨਕਸ਼ਤਰ ਹੋਣ ਕਾਰਨ ਰੱਖੜੀ ਦਾ ਜਿਹੜਾ ਹੈ, ਰੱਖੜੀ ਬੰਨ੍ਹਣ ਦਾ ਸ਼ੁਭ ਮਹੂਰਤ ਥੋੜੇ ਸਮੇਂ ਦਾ ਹੀ ਸੀ, ਪਰ ਇਸ ਵਾਰ 9 ਅਗਸਤ ਨੂੰ ਰੱਖੜੀ ਵਾਲੇ ਦਿਨ ਭਦਰਾ ਨਹੀਂ ਆ ਰਹੀ ਹੈ, ਇਸ ਲਈ ਇਸ ਵਾਰ ਭੈਣਾਂ ਵੱਲੋਂ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹਣ ਦੇ ਸਮੇਂ ਦਾ ਮਹੂਰਤ ਵੀ ਪਿਛਲੇ ਸਾਲ ਨਾਲੋਂ ਵੱਖ ਹੀ ਹੋਵੇਗਾ। ਸੁਣਦੇ ਹਾਂ ਗੁਰਦਾਸਪੁਰ ਦੇ ਪ੍ਰਮੁੱਖ ਜੋਤਸ਼ੀ ਪੰਡਿਤ ਗਗਨ ਸ਼ਰਮਾ ਕੋਲੋਂ ਕਿ ਕਿਸ ਵੇਲੇ ਰੱਖੜੀ ਜਿਹੜੀ ਹੈ ਉਹ ਬੰਨ੍ਹਣੀ ਚਾਹੀਦੀ ਹੈ ਤੇ ਰੱਖੜੀ ਤੇ ਕੀ ਕੀ ਧਿਆਨ ਵਿੱਚ ਰੱਖਣਾ ਹੈ ਭੈਣਾਂ ਨੂੰ ਤੇ ਭਰਾਵਾਂ ਨੂੰ। ਦੇਖਦੇ ਹਾਂ ਇਹ ਪੂਰੀ ਖਬਰ।
ਜੈ ਸ਼੍ਰੀ ਰਾਮ। 9 ਅਗਸਤ 2025 ਸ਼ਨੀਵਾਰ ਨੂੰ ਇਸ ਵਾਰ ਜਿਹੜਾ ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਭਾਈ ਭੈਣਾਂ ਦੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਆ ਰਿਹਾ ਹੈ। ਇਸ ਵਾਰ ਸਭ ਤੋਂ ਖਾਸ ਗੱਲ ਇਹ ਵਾ ਕਿ ਰਕਸ਼ਾ ਬੰਧਨ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਵਣ ਮਹੀਨੇ ਦੀ ਪੂਰਨਿਮਾ ਤਿਥੀ ਤੇ ਰਕਸ਼ਾ ਬੰਧਨ ਹਰ ਸਾਲ ਮਨਾਇਆ ਜਾਂਦਾ ਹੈ ਤੇ ਇਸ ਵਾਰ ਪੂਰਨਿਮਾ ਤਿਥੀ ਪੰਚਾਂਗ ਦੇ ਅਨੁਸਾਰ ਦੁਪਹਿਰ 1:25 ਤੱਕ ਹੀ ਹੋਏਗੀ। ਸਭ ਤੋਂ ਜਿਹੜੀ ਮੇਨ ਗੱਲ ਹੈ, ਕੋਸ਼ਿਸ਼ ਕਰਨਾ ਕਿ ਸਾਰੀ ਭੈਣਾਂ ਨੇ ਆਪਣੇ ਭਰਾਵਾਂ ਦੀ ਕਲਾਈ ਤੇ ਰਾਖੀ ਜਿਹੜੀ ਹੈ ਦੁਪਹਿਰ 1:25 ਤੋਂ ਪਹਿਲੇ ਬੰਨ੍ਹ ਲੈਣ। ਤੇ ਇਸ ਵਾਰ ਕੋਈ ਭੱਦਰਾ ਕਾਲ ਨਹੀਂ ਹੈਗਾ, ਕੋਈ ਅਸ਼ੁਭ ਮਹੂਰਤ ਨਹੀਂ ਹੈਗਾ। ਹਾਂ, ਸਿਰਫ ਇੱਕ ਰਾਹੂ ਕਾਲ, ਰਾਹੂ ਕਾਲ ਜਿਹੜਾ ਸਵੇਰੇ 9:12 ਤੋਂ ਲੈ ਕੇ 10:53 ਤੱਕ ਜਿਹੜਾ ਰਾਹੂ ਕਾਲ ਹੈ, ਸਿਰਫ ਉਹਨੂੰ ਛੱਡ ਦੇਣਾ ਹੈ। ਉਸ ਤੋਂ ਪਹਿਲੇ ਤੇ ਉਸ ਤੋਂ ਬਾਅਦ ਵਿੱਚ ਜਿਹੜੀ ਰਾਖੀ ਜਿਹੜੀ ਹੈ ਬਿਲਕੁਲ ਬੰਨ੍ਹੀ ਜਾ ਸਕਦੀ ਹੈ। ਤੇ ਅੱਜ ਕੱਲ੍ਹ ਜਿਸ ਤਰ੍ਹਾਂ ਸੋਸ਼ਲ ਮੀਡੀਆ, YouTube ਵਗੈਰਾ, ਇੰਸਟਾਗ੍ਰਾਮ, ਜਿਸ ਤਰ੍ਹਾਂ ਇਹ ਝੂਠੀਆਂ ਅਫਵਾਹਾਂ ਟਾਈਪ ਵੀ ਫੈਲਾਉਂਦੇ ਆ ਕਿ ਇੰਨੇ ਵਜੇ ਮਹੂਰਤ ਆ, ਸਿਰਫ ਇੰਨੇ ਵਜੇ ਦਾ, 1 ਘੰਟੇ ਦਾ, ਉਸ ਤਰ੍ਹਾਂ ਦਾ ਲੋਕੀ ਕੋਈ ਧਿਆਨ ਨਾ ਦੇਣ। ਸਿਰਫ ਮਹੂਰਤ ਜਿਹੜਾ ਵਾ, ਸਿਰਫ ਇੱਕ ਰਾਹੂ ਕਾਲ ਛੱਡਣਾ 9:12 ਤੋਂ 10:53 ਤੇ 1:25 ਦੁਪਹਿਰ ਪੂਰਨਿਮਾ ਤਿਥੀ ਸਮਾਪਤ ਹੋਣ ਤੋਂ ਪਹਿਲੇ, 1:25 ਤੋਂ ਪਹਿਲੇ ਜਿਹੜਾ ਆ ਰਾਖੀ ਬੰਨ੍ਹ ਲੈਣ। ਤੇ ਉਸ ਤੋਂ ਬਾਅਦ ਜਿਹੜਾ ਵਾ ਇਸ ਦਿਨ ਖਾਸ ਕਰਕੇ ਭਰਾਵਾਂ ਨੂੰ ਵੀ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਕਿ ਰਾਖੀ ਜਿਸ ਤਰ੍ਹਾਂ ਬੰਧਵਾਈ ਆ, ਰਕਸ਼ਾ ਬੰਧਨ ਵਾਲੇ ਦਿਨ ਕਿਸੇ ਤਰ੍ਹਾਂ ਦਾ ਮਾਸ ਮਦਰਾ ਵਗੈਰਾ ਉਹਦੇ ਤੋਂ ਥੋੜਾ ਅਵੋਇਡ ਕਰਨਾ ਚਾਹੀਦਾ। ਉਸ ਤੋਂ ਇਲਾਵਾ ਜਿਹੜੀ ਛੋਟੀ ਮੋਟੀ ਚੀਜ਼ਾਂ ਹੁੰਦੀਆਂ, ਜਿਸ ਤਰ੍ਹਾਂ ਕਿ ਭੈਣ ਭਰਾਵਾਂ ਨੂੰ ਇੱਕ ਦੂਸਰੇ ਦੀ ਨਿੰਦਾ ਵੀ ਨਹੀਂ ਕਰਨੀ ਚਾਹੀਦੀ। ਕਦੀ ਨਹੀਂ ਕਹਿਣਾ ਚਾਹੀਦਾ ਕਿ ਕਿਸੇ ਭਰਾ ਨੇ ਕੁਝ ਘੱਟ ਦਿੱਤਾ, ਕਿਸੇ ਨੇ ਵੱਧ ਦਿੱਤਾ। ਹਰ ਬੰਦਾ ਜੋ ਵੀ ਆਪਣੀ ਸਮਰੱਥ ਦੇ ਅਨੁਸਾਰ ਦਿੰਦਾ ਵਾ, ਉਹ ਸਫੀਸ਼ੀਐਂਟ ਹੈ। ਤੇ ਕਦੀ ਕਿਸੇ ਭੈਣ ਨੂੰ ਇਹ ਵੀ ਨਹੀਂ ਕਹਿਣਾ ਚਾਹੀਦਾ ਭਰਾ ਨੂੰ ਘੱਟ ਦਿੱਤਾ। ਕਦੀ ਭਰਾ ਨੂੰ ਨਹੀਂ ਕਹਿਣਾ ਹੈ ਜਿੱਦਾਂ ਕਿ ਭੈਣ ਨੇ ਜਿਹੜੀ ਆ ਰਾਖੀ ਜਿਹੜੀ ਹੈ ਇਹ ਵਾਲੀ ਬੰਨ੍ਹੀ ਹੈ, ਸਸਤੀ ਬੰਨ੍ਹੀ ਹੈ, ਇਹ ਨਹੀਂ ਦੇਖਣਾ ਚਾਹੀਦਾ, ਕਿਉਂਕਿ ਰਕਸ਼ਾ ਬੰਧਨ, ਇਹ ਰਕਸ਼ਾ ਬੰਧਨ ਇੱਕ ਪਵਿੱਤਰ ਤਿਉਹਾਰ ਆ। ਇਹ ਸਿਰਫ ਇੱਕ ਧਾਗੇ ਦਾ ਪ੍ਰਤੀਕ ਨਹੀਂ, ਜਿਸ ਤਰ੍ਹਾਂ ਅਸੀਂ ਧਾਗਾ ਬਾਹਰੋਂ ਖਰੀਦਨੇ, ਉਹ ਸੋਚ ਕੇ ਨਹੀਂ ਲੈਣਾ ਚਾਹੀਦਾ। ਰਕਸ਼ਾ ਬੰਧਨ ਆ ਪਿਆਰ ਦਾ, ਸੁਰੱਖਿਆ ਦਾ, ਰਕਸ਼ਾ ਦਾ ਤਿਉਹਾਰ ਹੈ ਰਕਸ਼ਾ ਬੰਧਨ। ਤੇ ਇਸ ਵਾਰ ਜਿਹੜਾ ਵਾ ਇਹਦੇ ਨਾਲ ਜਿਸ ਤਰ੍ਹਾਂ ਕਹਿੰਦੇ ਕਿ ਹਮੇਸ਼ਾ ਜਿਹੜਾ ਰਾਖੀ ਜਿਹੜੀ ਆ, ਰਾਖੀ ਹਮੇਸ਼ਾ ਜਿਹੜੀ ਆ ਭੈਣ ਨੂੰ ਆਪਣੇ ਘਰੋਂ ਹਮੇਸ਼ਾ ਪੂਜਾ ਵਾਲਾ ਸਮਾਨ, ਯਾਨੀ ਕਿ ਪੂਜਾ ਵਾਲੀ ਥਾਲੀ, ਉਹ ਲੈ ਕੇ ਹੀ ਭਰਾ ਦੇ ਘਰ ਜਾਣਾ ਚਾਹੀਦਾ, ਜਾਂ ਜਿਸ ਤਰ੍ਹਾਂ ਭਰਾ ਨੇ ਆਉਣਾ ਵਾ, ਉਹਦੇ ਸਵਾਗਤ ਵਿੱਚ ਪੂਜਾ ਵਾਲੀ ਥਾਲੀ ਪਹਿਲੇ ਹੀ ਸਜਾ ਕੇ ਰੱਖੀ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਕਿ ਉਹਦੇ ਵਿੱਚ ਜਿਸ ਤਰ੍ਹਾਂ ਸਿੰਦੂਰ, ਰੌਲੀ ਵਗੈਰਾ, ਮੌਲੀ ਵਗੈਰਾ, ਠੀਕ ਹੈ, ਉਸ ਤੋਂ ਬਾਅਦ ਤਿਲਕ ਵਗੈਰਾ, ਅਕਸ਼ਤ ਵਗੈਰਾ, ਇਹ ਸਾਰੀ ਚੀਜ਼ਾਂ, ਦੀਪਕ, ਆਰਤੀ ਕਰਨ ਵਾਸਤੇ ਦੀਪਕ ਵਗੈਰਾ, ਉਹ ਸਾਰੀ ਚੀਜ਼ਾਂ ਪਹਿਲੇ ਹੀ ਤਿਆਰ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਰਾਖੀ ਬੰਨ੍ਹਣ ਤੋਂ ਬਾਅਦ ਯਾਨੀ ਕਿ ਤਿੰਨ ਗੰਢਾਂ ਮਾਰਨੀ ਚਾਹੀਦੀਆਂ। ਤਿੰਨ ਗੰਢਾਂ ਇਸ ਕਰਕੇ ਕਿਉਂਕਿ ਬ੍ਰਹਮਾ, ਵਿਸ਼ਨੂੰ, ਮਹੇਸ਼ ਦਾ ਵਾਸ ਉਹਦੇ ਵਿੱਚ ਤਿੰਨ ਗੰਢਾਂ ਦੇ ਵਿੱਚ ਮੰਨਿਆ ਜਾਂਦਾ। ਉਹਦੇ ਨਾਲ ਜਿਹੜਾ ਭੈਣ ਤੇ ਭਰਾ ਦਾ ਜਿਹੜਾ ਰਿਸ਼ਤਾ ਵਾ, ਉਹ ਹਮੇਸ਼ਾ ਜਿਹੜਾ ਮਜ਼ਬੂਤ ਬਣਿਆ ਰਹਿੰਦਾ। ਤੇ ਉਸ ਤੋਂ ਬਾਅਦ ਆਪਣੇ ਭਰਾ ਦੀ ਆਰਤੀ ਕਰਕੇ ਉਹਨੂੰ ਥੋੜ੍ਹਾ ਮਿੱਠਾ ਜ਼ਰੂਰ ਖਵਾਉਣਾ ਚਾਹੀਦਾ। ਤੇ ਭਰਾ ਨੂੰ ਵੀ ਚਾਹੀਦਾ ਕਿ ਕਦੇ ਵੀ ਆਪਣੀ ਭੈਣ ਨੂੰ ਕਦੇ ਖਾਲੀ ਹੱਥ ਨਹੀਂ ਜਾਣ ਦੇਣਾ, ਯਾਨੀ ਕਿ ਉਹਨੂੰ ਕੁਛ ਪੈਸੇ ਵੀ ਕਹਿ ਲਓ, ਕੋਈ ਦਕਸ਼ਣਾ ਕਹਿ ਲਓ ਜਾਂ ਕੋਈ ਕੱਪੜੇ ਕਹਿ ਲਓ, ਕਿਉਂਕਿ ਇਹ ਚੀਜ਼ ਹਮੇਸ਼ਾ ਜਿਹੜੀ ਆ ਭਰਾ ਨੂੰ, ਚਾਹੇ ਅੱਜ ਕੱਲ੍ਹ ਕੁਛ ਲੋਕ ਕੀ ਕਰਦੇ ਆ ਕਿ ਚਲੋ ਆਪਣੀ ਪਸੰਦ ਦਾ ਕੁਛ ਲੈ ਲਏ ਜਾਂ ਕੁਛ, ਲੇਕਿਨ ਕੋਸ਼ਿਸ਼ ਕਰਨੀ ਚਾਹੀਦੀ ਕਿ ਭਰਾ ਨੂੰ ਆਪਣੀ ਭੈਣ ਵਾਸਤੇ ਕੱਪੜੇ ਤੇ ਦਕਸ਼ਣਾ ਜਿਹੜੀ ਆ ਜ਼ਰੂਰ ਭੇਂਟ ਕਰਨੀ ਚਾਹੀਦੀ ਹੈ, ਕੋਈ ਮਿਠਾਈ ਵਗੈਰਾ ਜ਼ਰੂਰ ਉਹਨੂੰ ਇਹ ਚੀਜ਼ਾਂ ਜਿਹੜੀ ਦੇ ਕੇ, ਕਿਉਂਕਿ ਇਹ ਚੀਜ਼ਾਂ ਇੱਕ ਜ਼ਰੂਰੀ ਆ, ਇੱਕ ਮਿਠਾਈ, ਇੱਕ ਦਕਸ਼ਣਾ ਤੇ ਇੱਕ ਉਹਨੂੰ ਵਸਤਰ ਯਾਨੀ ਕੱਪੜੇ, ਕਿ ਇਹ ਜ਼ਰੂਰੀ ਉਹਨੂੰ ਦੇ ਕੇ ਫਿਰ ਵਿਦਾ ਕਰਨਾ ਚਾਹੀਦਾ ਭੈਣ ਨੂੰ, ਤਾਂ ਕਿ ਇਸ ਤਰ੍ਹਾਂ ਇਹ ਜਿਹੜਾ ਰਕਸ਼ਾ ਬੰਧਨ ਦਾ ਤਿਉਹਾਰ ਹੈ ਮਨਾਇਆ ਜਾਂਦਾ।